ਮੰਦਰ ਦੇ ਦਾਨ ਪਾਤਰ ਚੋਂ ਮਿਲੇ 4 ਕਰੋੜ ਰੁਪਏ। ਧੀਆਂ ਤੋਂ ਦੁਖੀ ਆ ਕੇ ਪਿਓ ਨੇ ਲਿਆ ਹੈਰਾਨ ਕਰਦਾ ਫੈਸਲਾ। ਰਿਟਾਇਰਡ ਫੌਜੀ ਤਾਨਿਆਂ ਤੋਂ ਆਇਆ ਦੁਖੀ। ਜਾਇਦਾਦ ਦੇ ਪੇਪਰਾਂ ਦੇ ਨਾਲ ਮਿਲਿਆ ਸਹਿਮਤੀ ਪੱਤਰ। Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚ ਇੱਕ ਰਿਟਾਇਰਡ ਫੌਜੀ ਦੇ ਵੱਲੋਂ ਆਪਣੀ ਪੂਰੀ ਦੀ ਪੂਰੀ ਜਾਇਦਾਦ ਨੂੰ ਮੰਦਿਰ ਦੇ ਦਾਨ ਪਾਤਰ ਦੇ ਵਿੱਚ ਪਾ ਦਿੱਤਾ ਗਿਆ ਤੇ ਨਾਲ ਹੀ ਇੱਕ ਸਹਿਮਤੀ ਪੱਤਰ ਵੀ ਉਸ ਦੇ ਵੱਲੋਂ ਉੱਤੇ ਲਿਖ ਕੇ ਪਾਇਆ ਗਿਆ ਹੈ। ਤਾਂ ਜਦੋਂ ਇਹ ਪੂਰਾ ਮਾਮਲਾ ਸਾਹਮਣੇ ਆਉਂਦਾ ਹੈ, ਜਦੋਂ ਪੂਰਾ ਪਤਾ ਲੱਗਦਾ ਹੈ ਕਿ ਆਖਿਰਕਾਰ ਇਸ ਦੇ ਪਿੱਛੇ ਦਾ ਕੀ ਕਾਰਨ ਸੀ, ਤੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਆਓ ਤੁਹਾਨੂੰ ਇਸ ਪੂਰੇ ਮਾਮਲੇ ਦੇ ਨਾਲ ਵਾਕਿਫ ਕਰਵਾਉਂਦੇ ਹਾਂ। ਇੱਕ ਰਿਟਾਇਰਡ ਫੌਜੀ ਪਿਤਾ ਨੂੰ ਉਸ ਦੀਆਂ ਬੇਟੀਆਂ ਨੇ ਇਸ ਹੱਦ ਤੱਕ ਅਪਮਾਨਿਤ ਕਰ ਦਿੱਤਾ ਕਿ ਉਸਨੇ ਆਪਣੀ 4 ਕਰੋੜ ਦੀ ਜਾਇਦਾਦ ਇੱਕ ਮੰਦਰ ਨੂੰ ਦਾਨ ਕਰ ਦਿੱਤੀ। ਉਸ ਦੇ ਇਸ ਕਦਮ ਤੋਂ ਬਾਅਦ ਹੁਣ ਉਸ ਦੀਆਂ ਬੇਟੀਆਂ ਉਸ ਜਾਇਦਾਦ ਨੂੰ ਵਾਪਸ ਪ੍ਰਾਪਤ ਕਰਨ ਲਈ ਸੰਘਰਸ਼ ਕਰ ਰਹੀਆਂ ਹਨ। ਇਹ ਘਟਨਾ ਤਾਮਿਲਨਾਡੂ ਤੋਂ ਸਾਹਮਣੇ ਆ ਰਹੀ ਹੈ। ਫੌਜ ਦੇ ਸੇਵਾ ਮੁਕਤ ਐਸ ਵਿਜਯਨ ਆਪਣੀਆਂ ਬੇਟੀਆਂ ਦੇ ਅਪਮਾਨ ਤੋਂ ਇੰਨੇ ਦੁਖੀ ਸੀ ਕਿ ਉਹਨਾਂ ਨੇ ਅਜਿਹਾ ਕਦਮ ਚੁੱਕਿਆ। ਉੱਥੇ ਹੀ ਮੰਦਰ ਪ੍ਰਸ਼ਾਸਨ ਦੇ ਅਨੁਸਾਰ ਜਦੋਂ 24 ਜੂਨ ਨੂੰ ਮੰਦਰ ਦਾ ਦਾਨ ਬਾਕਸ ਖੋਲ੍ਹਿਆ ਗਿਆ ਤਾਂ ਸਿੱਕਿਆਂ ਤੇ ਨੋਟਾਂ ਦੇ ਨਾਲ ਇਸ ਦੇ ਵਿੱਚ ਦੋ ਅਸਲ ਜਾਇਦਾਦ ਦੇ ਦਸਤਾਵੇਜ਼ ਵੀ ਮਿਲੇ। ਇੱਕ ਜਾਇਦਾਦ 3 ਕਰੋੜ ਦੀ ਸੀ ਤੇ ਦੂਜੀ 1 ਕਰੋੜ ਦੀ ਸੀ। ਇਸ ਦੇ ਨਾਲ ਇੱਕ ਪੱਤਰ ਵੀ ਸੀ, ਜਿਸ ਦੇ ਵਿੱਚ ਵਿਜਯਨ ਨੇ ਸਪਸ਼ਟ ਤੌਰ ਦੇ ਉੱਤੇ ਲਿਖਿਆ ਸੀ ਕਿ ਉਸਨੇ ਇਹ ਜਾਇਦਾਦ ਆਪਣੀ ਮਰਜ਼ੀ ਦੇ ਨਾਲ ਮੰਦਰ ਨੂੰ ਸਮਰਪਿਤ ਕਰ ਦਿੱਤੀ ਹੈ। ਤੇ ਹੁਣ ਇਸ ਵਿਅਕਤੀ ਦੇ ਨੇੜੇ ਜਿਹੜਾ ਪਿੰਡ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਕਿ ਮੰਦਿਰ ਦੇ ਵਿੱਚ ਜਾ ਕੇ ਉਸਨੇ ਇਹ ਜਿਹੜਾ ਦਾਨ ਕੀਤਾ ਹੈ, ਜਦੋਂ ਪਤਾ ਲੱਗਦਾ ਹੈ ਉੱਥੇ ਦੇ ਪੁਜਾਰੀਆਂ ਨੂੰ, ਉਹ ਵੀ ਹੱਕੇ ਬੱਕੇ ਰਹਿ ਜਾਂਦੇ ਨੇ। ਉੱਥੇ ਹੀ ਕੇਸ਼ਵਪੁਰਮ ਪਿੰਡ ਦਾ ਨਿਵਾਸੀ ਇਹ ਦੱਸਿਆ ਜਾ ਰਿਹਾ ਵਿਅਕਤੀ, ਉਹ ਪੱਕਾ ਭਗਤ ਜਿਹੜਾ ਮੰਨਿਆ ਜਾਂਦਾ ਹੈ। ਮੰਦਿਰ ਦੇ ਅਧਿਕਾਰੀਆਂ ਦੇ ਵੱਲੋਂ ਕੀਤੀ ਗਈ ਜਾਂਚ ਤੋਂ ਪਤਾ ਲੱਗਦਾ ਹੈ ਕਿ ਉਹ ਪਿਛਲੇ 10 ਸਾਲਾਂ ਤੋਂ ਇਕੱਲਾ ਰਹਿ ਰਿਹਾ ਸੀ। ਉਸਦੇ ਆਪਣੀ ਪਤਨੀ ਦੇ ਨਾਲ ਮਤਭੇਦ ਚੱਲ ਰਹੇ ਸੀ। ਹਾਲ ਹੀ ਦੇ ਮਹੀਨਿਆਂ ਦੇ ਵਿੱਚ ਉਸ ਦੀਆਂ ਬੇਟੀਆਂ ਉਸ ਦੇ ਉੱਤੇ ਜਾਇਦਾਦ ਸੌਂਪਣ ਦੇ ਲਈ ਦਬਾਅ ਪਾ ਰਹੀਆਂ ਸਨ ਅਤੇ ਰੋਜ਼ਾਨਾ ਆਪਣੀਆਂ ਜ਼ਰੂਰਤਾਂ ਦੇ ਲਈ ਵੀ ਉਸ ਦਾ ਅਪਮਾਨ ਕਰ ਰਹੀਆਂ ਸੀ। ਉਹਨਾਂ ਨੇ ਕਿਹਾ ਕਿ ਮੇਰੇ ਬੱਚੇ ਆਪਣੇ ਖਰਚਿਆਂ ਲਈ ਵੀ ਮੈਨੂੰ ਤਾਨੇ ਮਾਰਦੇ ਸੀ। ਹੁਣ ਮੈਂ ਇਹ ਜਾਇਦਾਦ ਉਸ ਦੇਵੀ ਮਾਂ ਨੂੰ ਸੌਂਪ ਰਿਹਾ ਜਿਸ ਨੇ ਮੈਨੂੰ ਜ਼ਿੰਦਗੀ ਭਰ ਤਾਕਤ ਦਿੱਤੀ ਹੈ। ਮੰਦਿਰ ਦੇ ਕਾਰਜਕਾਰੀ ਅਧਿਕਾਰੀ ਨੇ ਕਿਹਾ ਕਿ ਸਿਰਫ ਦਸਤਾਵੇਜ਼ਾਂ ਨੂੰ ਦਾਨ ਬਕਸੇ ਦੇ ਵਿੱਚ ਪਾਉਣ ਨਾਲ ਕਾਨੂੰਨੀ ਤੌਰ ਦੇ ਉੱਤੇ ਜਾਇਦਾਦ ਦਾ ਟਰਾਂਸਫਰ ਨਹੀਂ ਮੰਨਿਆ ਜਾਂਦਾ। ਜਦੋਂ ਤੱਕ ਦਾਨੀ ਰਜਿਸਟ੍ਰੇਸ਼ਨ ਵਿਭਾਗ ਨਾਲ ਸਹੀ ਢੰਗ ਦੇ ਨਾਲ ਰਜਿਸਟਰ ਨਹੀਂ ਕਰਦਾ, ਮੰਦਿਰ ਨੂੰ ਕਾਨੂੰਨੀ ਅਧਿਕਾਰ ਨਹੀਂ ਮਿਲਣਗੇ। ਇਸ ਲਈ ਹੁਣ ਲਈ ਇਹ ਦਸਤਾਵੇਜ਼ ਹਿੰਦੂ ਧਾਰਮਿਕ ਅਤੇ ਚੈਰੀਟੇਬਲ ਵਿਭਾਗ ਦੇ ਕੋਲ ਸੁਰੱਖਿਅਤ ਰੱਖੇ ਗਏ ਨੇ। ਸੀਨੀਅਰ ਅਧਿਕਾਰੀ ਫੈਸਲਾ ਕਰਨਗੇ ਕਿ ਉਹਨਾਂ ਨੂੰ ਕਿਵੇਂ ਅੱਗੇ ਵਧਾਇਆ ਜਾਵੇ। ਇਹ ਰਿਟਾਇਰਡ ਫੌਜੀ ਦੱਸਿਆ ਜਾਂਦਾ ਹੈ ਵਿਅਕਤੀ। ਮੰਦਿਰ ਦੇ ਅਧਿਕਾਰੀਆਂ ਦੇ ਅਨੁਸਾਰ ਦਾਨ ਕੀਤੀਆਂ ਜਾਇਦਾਦਾਂ ਵਿੱਚੋਂ 10 ਸੈਂਟ ਜ਼ਮੀਨ ਮੰਦਰ ਦੇ ਨੇੜੇ ਸਥਿਤ ਹੈ। ਨਾਲ ਹੀ ਇੱਕ ਮੰਜ਼ਿਲਾ ਜਿਹੜੇ ਘਰ ਹੈਗਾ, ਜਿਸ ਦੀ ਕੀਮਤ ਲਗਭਗ 4 ਕਰੋੜ ਰੁਪਏ ਦੱਸੀ ਜਾ ਰਹੀ ਹੈ। ਹੁਣ ਜਦੋਂ ਮਾਮਲਾ ਜਨਤਕ ਹੋ ਗਿਆ, ਵਿਜਯਨ ਦੀਆਂ ਧੀਆਂ ਕਥਿਤ ਤੌਰ ਦੇ ਉੱਤੇ ਜਾਇਦਾਦ ਵਾਪਸ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰ ਵਿਜਯਨ ਨੇ ਸਪਸ਼ਟ ਤੌਰ ਤੇ ਕਿਹਾ ਕਿ ਮੈਂ ਆਪਣੇ ਫੈਸਲੇ ਤੋਂ ਪਿੱਛੇ ਨਹੀਂ ਹਟਾਂਗਾ, ਮੈਂ ਮੰਦਿਰ ਦੇ ਨਾਲ ਗੱਲ ਕਰਕੇ ਕਾਨੂੰਨੀ ਪ੍ਰਕਿਰਿਆ ਨੂੰ ਪੂਰਾ ਕਰਨਾ ਚਾਹਾਂਗਾ।